ਬੋਰਡ ਬਾਰ੍ਹਵੀਂ ਵਾਲੇ ਆ ਜਾਓ ਬਈ, ਤੁਹਾਡਾ ਜਿਹੜਾ ਇੰਗਲਿਸ਼ ਦਾ ਪਹਿਲਾ ਲੈਸਨ ਹੈ Hassan's Attendance Problem, ਉਹਦੇ ਵਿੱਚੋਂ ਆਪਾਂ ਇੱਕ ਨੰਬਰ ਪੱਕਾ ਕਰਦੇ ਹਾਂ ਸਿਰਫ ਇੱਕ ਮਿੰਟ 'ਚ। ਸੁਣੋ ਮੇਰੀ ਗੱਲ, ਕਹਿੰਦੇ ਕੀ ਹੈ, ਕਹਿੰਦੇ ਕਹਿੰਦੇ ਹਸਨ ਕਿਹੜੀ ਕਿਸਮ ਦਾ ਬੰਦਾ ਸੀ? ਕਹਿੰਦੇ ਹਸਨ ਸੀ ਨਾ ਜਿਹੜਾ ਉਹ ਬ੍ਰਾਈਟ, ਬ੍ਰਾਈਟ ਤੇ ਲੌਜੀਕ ਲਾਓ ਵੀ ਉਹ ਰਾਈਟ ਸੀ ਹਮੇਸ਼ਾ, ਮਤਲਬ ਸਹੀ ਸੀ, ਪਰ ਉਹ ਇਰਰੈਗੂਲਰ ਰਹਿੰਦਾ ਸੀ, ਕਲਾਸ ਦੇ ਵਿੱਚ ਲਗਾਤਾਰ ਜਾਂਦਾ ਨਹੀਂ ਸੀ, ਰੈਗੂਲਰ ਨਹੀਂ ਰਹਿੰਦਾ ਸੀ, ਇਰਰੈਗੂਲਰ ਰਹਿੰਦਾ ਸੀ। ਫਿਰ ਕਹਿੰਦੇ ਕੀ ਹੋਇਆ? ਕਹਿੰਦੇ ਜਿਹੜਾ ਬੰਦਾ ਕਲਾਸ ਦੇ ਵਿੱਚ ਨਹੀਂ ਜਾਂਦਾ ਹਨਾ, ਉਹਦੇ ਫਿਰ ਹਾਜ਼ਰੀਆਂ ਪੂਰੀਆਂ ਹੋਣੀਆਂ ਨਹੀਂ। ਫਿਰ ਜਿਹੜੇ ਬੰਦੇ ਦੀਆਂ ਹਾਜ਼ਰੀਆਂ ਨਹੀਂ ਪੂਰੀਆਂ ਹੋਈਆਂ, ਪੇਪਰ ਨਹੀਂ ਹੋਣੇ। ਫਿਰ ਬੱਚਾ ਕੀ ਕਰਦਾ? ਜਵਾਕਾਂ ਦੇ ਮਗਰ ਲਿਟਦਾ, ਉਹਨਾਂ ਦੇ ਗਿੜਗੜੇ ਕੱਢਦਾ, ਮਿੰਨਤਾਂ ਕਰਦਾ ਹਨਾ, ਤੇ ਮਤਲਬ ਪਿੱਟਦਾ ਰਹਿੰਦਾ, ਰੋਂਦਾ ਪਿੱਟਦਾ ਰਹਿੰਦਾ। ਤਾਂ ਫਿਰ ਇਸੇ ਤਰ੍ਹਾਂ ਉਹਨਾਂ ਨੇ ਪੁੱਛਿਆ ਵੀ ਫਿਰ ਉਹ ਅਰਜ਼ ਬੇਨਤੀ ਕਿਵੇਂ ਕਰਦਾ ਸੀ ਮੈਡਮਾਂ ਨੂੰ? ਵੀ ਉਹ ਅਰਜ਼ ਅਰਜ਼ ਬੇਨਤੀ ਜਿਹੜੀ ਕਰਦਾ ਸੀ ਨਾ, ਉਹ ਪਿੱਟ ਪਿੱਟ ਕੇ ਉਹਨਾਂ ਦੇ ਮੂਹਰੇ ਪਿੱਟ ਪੈਂਦਾ ਸੀ, ਜੀ ਐਤਕੀ ਮੌਕਾ ਦੇ ਦਿਓ, ਮੇਰੀ ਹਾਜ਼ਰੀ ਪੂਰੀ ਕਰ ਦਿਓ, ਠੀਕ ਹੈ। ਤਾਂ ਮੈਡਮ ਉਹਨੂੰ ਜਿਹੜਾ ਕਿ ਮੌਕਾ ਦੇ ਦਿੰਦੇ ਸੀ, ਠੀਕ ਹੈ। ਉਸ ਤੋਂ ਬਾਅਦ ਮੈਡਮ ਉਹਨੂੰ ਕਹਿੰਦੀ ਸੀ, ਕਹਿੰਦੀ ਵੀ ਤੂੰ ਸ਼ਰਮ ਕਰ, ਪੈਂਤੀ ਸਾਲ ਦਾ ਤੂੰ ਹੋਇਆ ਪਿਆ। ਉਹਦੀ ਉਮਰ ਕਿੰਨੀ ਸੀ ਹਸਨ ਦੀ? ਪੈਂਤੀ ਸਾਲ। ਕਹਿੰਦੇ ਤੂੰ ਪੈਂਤੀ ਸਾਲ ਦਾ ਹੋਇਆ ਪਿਆ, ਹੱਥ 'ਚ ਤੇਰੇ ਪੈਨ ਹੈ ਨਹੀਂ, ਠੀਕ ਆ, ਹੱਥ 'ਚ ਤੇਰੇ ਪੈਨ ਹੈ ਨਹੀਂ, ਪੈਨ ਦੀ ਜਗ੍ਹਾ ਪੈਂਤੀ ਲੌਜੀਕ ਲਾ ਲਿਓ, ਪੈਨ ਹੈ ਨਹੀਂ, ਸੀੜੀਆਂ ਤੇਰੇ ਹੱਥ 'ਚ ਹੈ, ਠੀਕ ਹੈ, ਸ਼ਰਮ ਕਰ। ਫਿਰ ਇਹਦੇ ਮਾਂ ਪਿਓ ਨੂੰ ਬੁਲਾਉਂਦੇ ਆ ਪੇਰੈਂਟ ਟੀਚਰ ਮੀਟਿੰਗ ਵਾਸਤੇ, ਠੀਕ ਹੈ, ਪਰ ਉਹਦੇ ਵਿੱਚ ਵੀ ਕੋਈ ਨਤੀਜਾ ਨਹੀਂ ਨਿਕਲਦਾ ਭਾਈ, ਠੀਕ ਹੈ। ਜਿਹੜੀ ਮੀਟਿੰਗ ਆ ਉਹ ਖਤਮ ਹੋ ਜਾਂਦੀ ਹੈ ਬਿਨਾਂ ਕਿਸੇ ਨਤੀਜੇ ਦੇ, ਠੀਕ ਹੈ। ਤੇ ਫਿਰ ਇਹਦਾ ਪਿਓ ਕਹਿੰਦਾ ਕਹਿੰਦਾ ਯਾਰ ਰੋਜ਼ ਰੋਜ਼ ਦੇ ਸਿਆਪੇ ਨਾਲੋਂ, ਸਿਆਪੇ ਤੇ ਲੌਜੀਕ ਲਾਉਂਗੇ ਸੈਪਰੇਟਲੀ, ਰੋਜ਼ ਰੋਜ਼ ਦੇ ਸਿਆਪੇ ਨਾਲੋਂ ਕਹਿੰਦੇ ਯਾਰ ਸਾਡੇ ਤੋਂ ਤੇਰਾ ਸਿਆਪਾ ਹੁੰਦਾ, ਤੂੰ ਅੱਡ ਹੀ ਰਹਿਣ ਲੱਗ ਜਾ। ਧੰਨਵਾਦ।